ਅੱਜ 84 ਵੇਲੇ ਜਦੋਂ ਪਤਾ ਤਾਂ ਉਹਨੂੰ ਪੰਜਾਬ ਦੀ, ਪਹਿਲੀ ਗੱਲ ਹਿੰਦੁਸਤਾਨ ਦੀ ਉਹਨੂੰ ਪਤਾ ਹੀ ਨਹੀਂ, ਰੀਤੀ ਰਿਵਾਜਾਂ ਦਾ ਹੀ ਨਹੀਂ ਪਤਾ ਉਹਨੂੰ। ਚੰਗਾ ਕੰਮ ਕਰਨਾ ਉਹਨੂੰ ਵੀ ਮਾੜਾ ਕਹਿਣਾ, ਮਾੜੇ ਨੂੰ ਤਾਂ ਉਹਨਾਂ ਨੇ ਕਹਿਣਾ ਹੀ ਕਹਿਣਾ। ਵਿੱਚ ਪਰੋ ਕੇ ਰੱਖਿਆ, ਇਹ ਬਰਾਬਰਤਾ ਦਿੱਤੀ ਆ, ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ ਸਾਨੂੰ, ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਅਸੀਂ 14 ਤਰੀਕ, ਹਰ 14 ਤਰੀਕ ਨੂੰ ਜਨਮ ਦਿਨ ਮਨਾਉਂਦੇ ਆ ਔਰ ਵੱਡੇ ਪੱਧਰ ਤੇ ਮਨਾਉਂਦੇ ਆ। ਜਿੰਨੀ ਕਹਿ ਦਈਏ ਉਨੀ ਪੂਜਾ ਅਸੀਂ ਕਰ ਲਈਏ, ਉਹ ਹੀ ਘੱਟ ਆ। ਉਹ ਕਿਵੇਂ ਕਹਿ ਦੇਣਗੇ? ਤੇ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਉਹ ਪੰਜਾਬ ਆ ਕੇ ਵੜ ਕੇ ਤਾਂ ਦਿਖਾ ਲੇ ਇੱਥੇ। ਇਹਦੀਆਂ ਜਿਹੜੀਆਂ ਪੰਜਾਬ ਰੰਗਲਾ ਪੰਜਾਬ ਬਣੂਗਾ ਔਰ ਬਣਾਵਾਂਗੇ। ਇਹ ਮੂਰਤੀ ਤੋੜਨ ਵੱਲ ਨੂੰ ਕੋਈ ਜਾਊਗਾ, ਅਸੀਂ ਚੁੱਪ ਕਰਕੇ ਬੈਠਣ ਵਾਲੇ ਬੰਦੇ ਹਾਂ।
ਮੈਂ ਅਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ ਲੁਧਿਆਣਾ ਨਿਊਜ਼ ਲਾਈਵ ਤੇ। ਦੋਸਤੋ, ਭੀਮ ਰਾਓ ਅੰਬੇਡਕਰ ਦਾ 14 ਤਰੀਕ ਨੂੰ ਜਨਮ ਦਿਨ ਹੈ, ਲੇਕਿਨ ਜਨਮ ਦਿਨ ਤੋਂ ਪਹਿਲਾਂ ਕੁਝ ਅਨਹੋਣੀਆਂ ਹੋਈ ਨੇ। ਮੈਂ ਤੁਹਾਨੂੰ ਦੱਸ ਦਿੰਦਾ, ਅੰਮ੍ਰਿਤਸਰ ਵਿੱਚ ਭੀਮ ਰਾਓ ਅੰਬੇਡਕਰ ਜੀ ਦੀ ਬੁੱਤ ਨਾਲ ਬੇਅਦਬੀ ਹੋਈ। ਫਿਰ ਆਪਾਂ ਫਿਲੌਰ ਦੀ ਗੱਲ ਕਰ ਲੈਂਦੇ ਹਾਂ, ਫਿਰ ਬਟਾਲੇ ਦੀ। ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ ਤੇ ਇਸ ਚੀਜ਼ ਦਾ ਜ਼ੋਰਬੋਰ ਵਿਰੋਧ ਕੀਤਾ। ਸਾਡੇ ਨਾਲ ਸੰਗੋਵਾਲ ਗਿੱਲ ਹਲਕੇ ਤੋਂ ਐਮਐਲਏ ਸਾਹਿਬ ਜੁੜ ਚੁੱਕੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਤਾਂ ਏਜੰਡਾ ਕੀ ਸੀ?
ਪਹਿਲਾਂ ਤਾਂ ਤੁਹਾਡਾ ਧੰਨਵਾਦ। ਜਿਹੜੇ ਬਾਹਰ ਲੋਕ ਬੈਠੇ ਆ ਭਾਰਤ ਨੂੰ ਤੋੜਨ ਨੂੰ, ਪੰਜਾਬ ਨੂੰ ਤੋੜਨ ਦੀਆਂ, ਉਹਨਾਂ ਦਾ ਪਹਿਲਾਂ ਤੋਂ ਤੋਰੀ ਫੁਲਕਾ ਅਸਲ ਵਿੱਚ ਚੱਲ ਰਿਹਾ। ਅੱਜ 84 ਵੇਲੇ ਜਦੋਂ ਪਤਾ ਤਾਂ ਉਹਨੂੰ ਪੰਜਾਬ ਦੀ, ਪਹਿਲੀ ਗੱਲ ਹਿੰਦੁਸਤਾਨ ਦੀ ਉਹਨੂੰ ਪਤਾ ਹੀ ਨਹੀਂ, ਰੀਤੀ ਰਿਵਾਜਾਂ ਦਾ ਹੀ ਨਹੀਂ ਪਤਾ ਉਹਨੂੰ। ਜਿਵੇਂ ਉਹਨੇ ਆਪਣੇ ਐਮਐਲਏ ਦੱਸਦਾ ਜੀ, ਪਿੱਛੇ ਤਾਂ ਗੁੱਤ ਕਰਦਾ, ਉਹਨੇ ਤਾਂ ਬਈ ਭੜਕਾਊ ਬਿਆਨ ਦੇਣੇ ਆ ਵੀ ਚਾਰ ਪੈਸੇ ਸਾਨੂੰ ਇਕੱਠੇ ਹੋ ਜਾਣਗੇ। ਉਹਨਾਂ ਦਾ ਇਹ ਕੰਮ ਨਹੀਂ ਚੱਲਣਾ। ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ, ਹਰ ਵਰਗ ਨੂੰ ਵਿੱਚ ਪਰੋ ਕੇ ਰੱਖਿਆ, ਇਹ ਬਰਾਬਰਤਾ ਦਿੱਤੀ ਆ, ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ ਸਾਨੂੰ, ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਇਹ ਤਾਂ ਤੁਸੀਂ ਕਹਿੰਦੇ ਆ ਵੀ ਤੋੜਨ ਦੀਆਂ ਗੱਲਾਂ ਕਰਦੇ ਨੇ, ਉਹ ਤੇ ਉਂਗਲੀ ਵੀ ਕਰਕੇ ਦਿਖਾ ਦੇਣ। ਅਸੀਂ 14 ਤਰੀਕ, ਹਰ 14 ਤਰੀਕ ਨੂੰ ਜਨਮ ਦਿਨ ਮਨਾਉਂਦੇ ਆ ਔਰ ਵੱਡੇ ਪੱਧਰ ਤੇ ਮਨਾਉਂਦੇ ਆ। ਔਰ ਸਵੇਰ ਉੱਠਦੇ ਸਾਰ ਹੀ ਪਹਿਲਾਂ ਜਦੋਂ ਕੁਰਸੀ ਤੇ ਬੈਠੀਦਾ ਤਾਂ ਇਹਨਾਂ ਨੂੰ ਸਤਿਕਾਰ ਦੇ ਕੇ ਮੱਥਾ ਟੇਕ ਕੇ ਬੈਠੀਦਾ, ਸ਼ਹੀਦ ਭਗਤ ਸਿੰਘ ਜੀ ਨੂੰ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ, ਬਈ ਤੁਹਾਡੇ ਕਰਕੇ ਇੱਥੇ ਬੈਠੇ ਆ ਅਸੀਂ। ਸਾਨੂੰ ਕਿਹਨੇ ਐਮਐਲਏ ਬਣਾਉਣਾ ਸੀ? ਸਾਨੂੰ ਵੋਟ ਦਾ ਅਧਿਕਾਰ ਦਿੱਤਾ, ਬਰਾਬਰਤਾ ਦਾ ਅਧਿਕਾਰ ਦਿੱਤਾ। ਅੱਜ ਅਸੀਂ ਲੋਕਾਂ ਦੇ ਸੇਵਾਦਾਰ ਬਣੇ।
ਸੰਗੋਵਾਲ ਸਾਹਿਬ, ਜਦੋਂ ਪ੍ਰੋਗਰਾਮ ਚੱਲੂਗਾ, ਵਿਰੋਧੀ ਇਹ ਕਹਿ ਦੇਣਗੇ ਕਿ ਇਲੈਕਸ਼ਨ ਬਾਈ ਇਲੈਕਸ਼ਨ ਆ ਰਹੇ ਨੇ, ਇਸ ਕਰਕੇ ਇਹਨਾਂ ਨੂੰ ਭੀਮ ਰਾਓ ਅੰਬੇਡਕਰ ਦੀ ਯਾਦ ਆ ਗਈ। ਬੇਅਦਬੀ ਤਾਂ ਉਦੋਂ ਵੀ ਹੋਈ ਸੀ ਜਦੋਂ ਅੰਮ੍ਰਿਤਸਰ ਦੀ ਗੱਲ ਕਰੀਏ, ਉਦੋਂ ਕਿਉਂ ਨਹੀਂ ਇਹਨਾਂ ਨੇ ਵਿਰੋਧ ਕੀਤਾ? ਮਤਲਬ ਕਿ ਵਿਰੋਧ ਇੰਨਾ ਡਿਲੇ ਕਿਉਂ?
ਵਿਰੋਧੀਆਂ ਦਾ ਕੰਮ ਹੁੰਦਾ ਚੰਗਾ ਕੰਮ ਕਰਨਾ, ਉਹਨੂੰ ਵੀ ਮਾੜਾ ਕਹਿਣਾ, ਮਾੜੇ ਨੂੰ ਤਾਂ ਉਹਨਾਂ ਨੇ ਕਹਿਣਾ ਹੀ ਕਹਿਣਾ। ਅਸੀਂ ਆਪਦੇ ਜਿਹੜੇ ਸਾਡਾ ਇਹ ਬੁੱਤ ਤੋੜਨ ਦੀ ਗੱਲ ਕਰਦੇ ਆ, ਅਸੀਂ ਉਹਦੇ ਵਾਸਤੇ ਨਹੀਂ, ਸਾਡਾ ਦਰਦ ਨਹੀਂ ਹੈਗਾ ਉਹ। ਸਾਡੇ ਤਾਂ ਜਿੰਨੀ ਕਹਿ ਦਈਏ ਉਨੀ ਪੂਜਾ ਅਸੀਂ ਕਰ ਲਈਏ, ਉਹ ਹੀ ਘੱਟ ਆ। ਉਹ ਕਿਵੇਂ ਕਹਿ ਦੇਣਗੇ? ਤੇ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਪਰ ਅਸੀਂ ਨਹੀਂ ਉਹ ਮੂਰਤੀ ਵੱਲ ਨੂੰ ਕਿਸੇ ਨੂੰ ਦੇਖਣ ਦੇਵਾਂਗੇ। ਉਹ ਉਂਗਲੀ ਉਂਗਲੀ ਤੋੜ ਦੇਵਾਂਗੇ ਜਿਹੜਾ ਉਧਰ ਨੂੰ ਕਰੂਗਾ।
ਪੰਨੂ ਸਾਹਿਬ ਨੇ ਕਿਹਾ ਕਿ 14 ਤਰੀਕ ਨੂੰ ਅਸੀਂ
14 ਤਰੀਕ ਨੂੰ ਆਉਣ ਤਾਂ ਸਹੀ, ਉਹ ਪੰਜਾਬ ਆ ਕੇ ਵੜ ਕੇ ਤਾਂ ਦਿਖਾ ਲੇ ਇੱਥੇ। ਇਹਦੀਆਂ ਜਿਹੜੀਆਂ ਪੰਜਾਬ ਰੰਗਲਾ ਪੰਜਾਬ ਬਣੂਗਾ ਔਰ ਬਣਾਵਾਂਗੇ।
ਏਜੰਸੀਆਂ ਦਾ ਕੰਮ ਹੈ ਜੀ।
ਇਹ ਏਜੰਸੀਆਂ ਦਾ ਕੰਮ ਹੀ ਇਹਨਾਂ ਦਾ, ਏਜੰਸੀਆਂ ਦਾ ਇਹੀ ਹੁੰਦਾ ਵੀ ਪਾੜੋ ਤੇ ਰਾਜ ਕਰੋ।
ਤਾਂ ਆਪਾਂ ਐਕਟਿਵ ਹਾਂ ਇਸ ਚੀਜ਼ ਨੂੰ ਲੈ ਕੇ, ਏਜੰਸੀ ਨੇ ਰੋਕਿਆ ਜਾ ਸਕਦਾ ਸੀ।
ਭੀਮ ਰਾਓ ਅੰਬੇਦਕਰ ਜੀ ਨੂੰ ਇਹ ਮੂਰਤੀ ਤੋੜਨ ਵੱਲੋਂ ਕੋਈ ਜਾਊਗਾ, ਅਸੀਂ ਚੁੱਪ ਕਰਕੇ ਬੈਠਣ ਵਾਲੇ ਬੰਦੇ ਹਾਂ।
ਮਿਹਰਬਾਨੀ ਜੀ। ਕਿਹਾ ਹੈ ਕਿ ਭੀਮ ਰਾਓ ਅੰਬੇਡਕਰ ਜੀ ਦੀ ਜੋ ਵੀ ਮੂਰਤੀ ਤੋੜੂਗਾ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਹਾਲਾਂਕਿ ਕੁਝ ਲੋਕ ਕਹਿ ਰਹੇ ਨੇ ਕਿ ਇਲੈਕਸ਼ਨ ਆ ਰਹੇ ਨੇ, ਇਸ ਕਰਕੇ ਐਕਟੀਵਿਟੀਜ਼ ਤੇਜ਼ ਹੋਈ ਹੈ। ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਕਿ ਐਕਟੀਵਿਟੀਜ਼ ਤੇਜ਼ ਹੋਈ ਹੈ ਕਿ ਇਹ ਉਹਨਾਂ ਦੀ ਭਾਵਨਾ ਜਾਂ ਭੀਮ ਰਾਓ ਅੰਬੇਡਕਰ ਲਈ ਸਨਮਾਨ ਹੈ। ਬਿਲਕੁਲ ਜੀ, ਉਹ ਸਨਮਾਨ ਦੇ ਰਹੇ ਨੇ ਤੇ ਕਹਿ ਰਹੇ ਨੇ ਕਿ ਅਸੀਂ ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਹੈ, ਅਸੀਂ ਪਤਵੰਤ ਸਿੰਘ ਪੰਨੂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਲੁਧਿਆਣਾ ਸੇ ਐਨਬੀ ਮੈਂ ਅਰਵਿੰਦ ਸਰਾਣਾ।